ਸਤਿ ਸ੍ਰੀ ਅਕਾਲ ਸਾਰੇ ਵੀਰਾਂ ਦੋਸਤੋ, YouTube channel Fateh dairy farm ਤੇ ਤੁਹਾਡਾ ਸਵਾਗਤ ਹੈ। ਜੀ ਆਇਆਂ, welcome ਸਾਰੇ ਵੀਰਾਂ ਦਾ, ਜਿਹੜੇ ਜਿਹੜੇ ਵੀਰ ਭਰਾ ਪਸ਼ੂ ਪਾਲਣ ਕਿੱਤੇ ਨਾਲ ਜੁੜੇ ਨੇ। ਅੱਜ ਆਪਾਂ ਪਹੁੰਚੇ ਹਾਂ ਦੋਸਤੋ ਸੰਧੂ ਫਾਰਮ ਜਿੰਦੇ ਵੀਰ ਦੇ ਕੋਲ। ਅੱਜ ਵੀਰ ਨੇ ਟੋਟਲ ਦੋ ਗਾਂ ਵਿਕਾਊ ਕੀਤੀਆਂ। ਬਹੁਤ ਸੋਹਣੇ ਨਗੀਨੇ ਆ ਤੇ ਜੁੱਸੇ ਚੰਗੇ ਆ, ਹੈਵੀ ਬਾਡੀ weight ਆ, ਕੱਦ ਕਾਠ ਚੰਗੇ ਆ, ਸੂਰਤਾਂ ਬਹੁਤ ਪਿਆਰੀਆਂ ਦੋਵਾਂ ਦੀਆਂ, ਤਾਜ਼ੀਆਂ ਸੂਈਆਂ ਗਾਵਾਂ ਨੇ। ਕੀ ਡਿਟੇਲ ਆ, ਕੀ ਪ੍ਰਾਈਸ ਆ, ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਇੱਕੋ ਰਿਕੁਐਸਟ ਹੈ ਕਿ ਇੱਥੇ ਆ ਕੇ ਇੱਕ ਡੰਗ ਦੋ ਡੰਗ ਦੀ ਚਵਾਈ ਕਰਕੇ, ਤਸੱਲੀ ਕਰਕੇ, ਟਿੱਪ ਤੱਪ ਕੇ ਪਸ਼ੂ ਖਰੀਦੋ। ਤੇ ਆਓ ਆਪਾਂ ਵੀਰ ਨਾਲ ਗੱਲ ਕਰਦੇ ਹਾਂ ਕੀ ਕਰਮਾਂ ਦੀ ਡਿਟੇਲ ਹੈ। ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਪਰਿਵਾਰ ਠੀਕ ਠਾਕ ਜੀ?
ਸਭ ਵਧੀਆ ਵੀਰ ਜੀ, ਕਿਰਪਾ ਜੀ।
ਫਿਰ ਕਿੱਦਾਂ ਕੰਮ ਕਾਰ ਅੱਜ ਕੱਲ੍ਹ ਚੱਲਦਾ?
ਮਨਾ ਚੱਲੀ ਜਾਂਦਾ ਜੀ, ਕਿਰਪਾ ਹੈ ਮਹਾਰਾਜ ਦੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਤੇ ਆਪਾਂ ਐਡਰੈਸ ਬੋਲ ਦਈਏ ਆਪਣਾ।
ਐਡਰੈਸ ਵੀਰ ਜੀ ਆਪਣਾ ਹੈਗਾ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀਰ ਜੀ ਪਿੰਡ ਪੈਂਦਾ ਜੱਟ ਜੋੜਾ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈ 99144 60394।
ਠੀਕ ਆ। ਆਹ ਇੱਕ ਨੰਬਰ ਤੇ ਨਗੀਨਾ ਜਰਸੀ, ਇਹ ਕੀ ਰਿਕਾਰਡ ਚ
ਇਹਦੇ ਕੋਲ ਵੀਰ ਜੀ ਕੋਈ 13 ਹਜੇ 14 ਕਿਲੋ ਜੇ ਦੁੱਧ ਹਾਜ਼ਰ ਆ।
ਅੱਛਾ ਜੀ।
ਜਿਹੜਾ ਆਪਾਂ ਦੋ ਟਾਈਮ ਚਵਾ ਦੇਣਾ।
ਤੇ ਸੂਆ ਕਿੰਨਾ ਸੂਈ ਹੈ ਇਹ?
ਸੂਆ ਵੀਰ ਜੀ ਇਹ ਵੱਛੀ ਸੂਈ ਹੈ ਦੂਜਾ।
ਦੂਜਾ ਸੂਆ ਸੂਈ ਹੈ।
ਹਾਂਜੀ।
ਤੇ ਬੱਚਾ ਕੀ ਮਗਰ ਆ ਗਿਆ ਇਹਦੇ?
ਬੱਚਾ ਵੱਛਾ ਆ ਗਿਆ ਜੀ ਵੀਰ ਜੀ।
ਵੱਛਾ ਆ ਗਿਆ। ਤੇ ਸੂਈ ਕਦੋਂ ਗਏ?
ਸੂਈ ਨੂੰ ਕੋਈ 15 ਤੋਂ 20 ਦਿਨ ਹੋ ਗਏ ਵੀਰ ਜੀ।
ਇਹਨੂੰ ਖੋਲੋ ਵੀਰ ਜੀ। ਲਓ ਵੀ ਮਿੱਤਰੋ, ਚੈੱਕ ਕਰੋ।
ਬਿਊਟੀ ਬਿਆਟੀ ਬਹੁਤ ਹੈ ਜੀ।
ਬੈਸਟ ਕੁਆਲਿਟੀ ਆ ਤੇ ਟੌਪ ਦੀ ਗਾਂ ਆ ਜਰਸੀ ਵੇਖੋ। ਤੇ ਇਹਦੀ ਫੇਸ ਕੁਆਲਿਟੀ ਕਰ ਲਓ। ਪਿਓਰ ਜਰਸੀ ਹੈ ਚਿੱਟੇ ਰੰਗ ਦੀ, ਨਗੀਨੇ ਵਰਗੀ। ਥਣ ਲੇਵਾ ਚੈੱਕ ਕਰੋ। ਬਹੁਤ ਸੋਹਣਾ ਪਿਆਰਾ ਅਡਰ ਤੇ ਬਹੁਤ ਸੋਹਣਾ ਥਣ ਲੱਗਾ ਇਹਨੂੰ ਕਰਮਾਂ ਵਾਲੀ ਨੂੰ। ਬਾਡੀ ਸਟਰਕਚਰ ਇਹਦਾ ਬਹੁਤ ਪਿਆਰਾ ਏ। ਤੋਰ ਚਾਲ ਸੂਰਤ ਬਹੁਤ ਪਿਆਰੀ ਹੈ ਜਰਸੀ ਦੀ। ਡੱਕੇ ਵੀਰ ਜੀ, ਇੱਕ ਮਿੰਟ ਪੜਾਇਆ। ਲਓ ਜੀ ਮਿੱਤਰੋ, ਸਿੰਗ ਇਹਦਾ ਵੇਖੋ ਆਪਣਾ ਮਾਰਾ।
ਵਧੀਆ ਵੀਰ ਜੀ, ਕੋਈ
ਥਣ ਲੇਵਾ ਤੇ
ਠੰਡੀਆਂ ਬਿਊਟੀ ਵੀ ਬਹੁਤ।
ਥਣ ਵੇਖੋ, ਉਹਦੇ ਬਿਊਟੀ ਚ ਬਾਕਮਾਲ ਹੈ ਜੀ।
ਹਾਂਜੀ, ਆਹ ਵੇਖੋ ਠੰਡੀਆਂ, ਜਿੱਦਾਂ ਮਰਜ਼ੀ ਥੱਲੇ ਹੱਥ ਪੱਲਾ ਫੇਰੀ।
ਠੰਡੀ ਹੈਗੇ ਬਿਲਕੁਲ ਜੀ। ਮੈਂ ਨਾ ਜਿੰਨੀਆਂ ਸਿਫਤਾਂ ਕਰੀਏ ਓਨੀਆਂ ਥੋੜ੍ਹੀਆਂ ਸੰਧੂ ਸਾਹਿਬ।
ਥੋੜ੍ਹੀਆਂ ਐ। ਜਿੱਥੇ ਆਖੀ ਉੱਥੇ ਹੀ ਹੈਂਗ ਹੋ ਜਾਂਦੀ।
ਫੇਸ ਕੁਆਲਿਟੀ ਕਰ ਲਓ। ਉਹ ਬੋਲੇ, ਕੋਈ ਸ਼ੱਕ ਨਹੀਂ ਇਹ ਚ। ਬਾਡੀ ਸਟਰਕਚਰ ਤੇ ਗਾਂ ਦਾ ਥਣ ਲੇਵਾ ਹਵਾਨਾ ਬਹੁਤ ਸੋਹਣਾ ਬਾਕਮਾਲ ਹੈ। ਬਹੁਤ ਸੋਹਣੀ ਗਾਂ ਵਾ। ਹਾਂਜੀ ਸੰਧੂ ਸਾਹਿਬ, ਕੀ ਕਰਦੇ ਮੁੱਲ ਆਪਾਂ?
ਮੁੱਲ 45,000।
ਹਾਂਜੀ।
ਜੈਸ ਨੋ 42।
ਜੈਸ ਨੋ 42।
ਹਾਂਜੀ।
ਆਹ ਦੋ ਨੰਬਰ ਕਰਮਾਂ ਵਾਲੀ ਹੈ।
ਇਹਦੇ ਕੋਲੇ ਵੀ ਵੀਰ ਜੀ ਦੁੱਧ ਸੇਮ ਹੀ ਹੈ, ਇਹਦੇ ਕੋਲ 14 ਕਿਲੋ ਦੁੱਧ ਹਾਜ਼ਰ ਆ। ਅਜੇ ਵੈੜ ਦਿਲ ਜਿਹਾ ਨਹੀਂ ਲਾਉਂਦਾ ਹੀ, ਉਦਾਂ ਦੁੱਧ ਵੈੜ ਇਹ ਵੀ ਦੇ ਦੂਗੀ, 15-16 ਕਿਲੋ ਦੇ ਦੂਗੀ।
ਤੇ ਬੱਚਾ ਕੀ ਮਗਰ ਆ ਗਿਆ ਇਹਦੇ?
ਇਹਦੇ ਮਗਰ ਹੀ ਵੱਛਾ ਆ ਗਿਆ ਜੀ।
ਲਓ ਜੀ ਮਿੱਤਰੋ, ਵੇਖੋ ਅਡਰ ਕਿਹੜੇ ਕਿਹੜੇ ਵੱਡੇ ਲੇਵੇ ਚੱਕੀ ਫਿਰਦੇ ਗਾਵਾਂ। ਟੌਪ ਕੁਆਲਿਟੀ ਹੈ, ਬੈਸਟ ਕੁਆਲਿਟੀ ਕਹਿੰਦੇ ਆਪਾਂ। ਖੋਲੋ ਵੀਰ ਜੀ। ਲਓ, ਫੇਸ ਕੁਆਲਿਟੀ ਕਰ ਲਓ। ਤੋਰ ਚਾਲ, ਬਾਡੀ ਸਟਰਕਚਰ ਦੋਵਾਂ ਗਾਵਾਂ ਦੇ ਬਹੁਤ ਪਿਆਰੇ ਤੇ ਥਣ ਨਾਲ ਵੇਖੋ ਕਿੱਦਾਂ ਲੱਗੇ ਬਾਕਮਾਲ। ਸੋਹਣੇ ਅਡਰ, ਸੋਹਣੇ ਥਣ, ਮੁੱਠੀ ਦੇ ਆਕਾਰ ਵਾਲੇ ਥਣ ਲੱਗੇ ਨੇ। ਤੋਰ ਚਾਲ, ਫੇਸ ਕੁਆਲਿਟੀ ਦੋਵੇਂ ਗਾਵਾਂ ਬਿਊਟੀਫੁੱਲ ਆ।
ਸੰਧੂ ਸਾਹਿਬ, ਦੁੱਧ ਕਿੰਨਾ ਕਰ ਜੂ ਇਹ?
ਦੁੱਧ ਵੀਰ ਜੀ ਸੇਵਾ ਦਾ।
ਸੇਵਾ ਦਾ, ਉਹਦੀ ਗੱਲ ਹੈਗੀ ਆ।
ਹੁਣ ਹਾਜ਼ਰ 14 ਕਿਲੋ ਵੀਰ ਜੀ।
ਨੈਟ 14 ਕਿਲੋ ਠੰਡਾ ਕਰਕੇ।
ਮੈਂ ਨਾ ਇਧਰੇ।
ਲਓ ਵੀ ਮਿੱਤਰੋ, ਆਹ ਨਹੀਂ ਚੀਜ਼ਾਂ ਲੱਭਦੀਆਂ। ਵੇਖੋ, ਬੱਲੇ ਬੱਲੇ, ਚਵਾਈ ਵੇਖੋ ਤੇ ਬਿਲਕੁਲ ਠੰਡੀ ਸੀਲ ਵੇਖੋ, ਛੱਡਤੀ ਵੀਰ ਨੇ ਵੱਲੋਂ।
ਕੋਈ ਭੂਰ ਛੱਟਾ ਨਹੀਂ ਸ਼ਾਹ।
ਮੈਂ ਨਾ ਟੌਪ ਆ ਗਏ।
ਹਾਂ।
ਐਂਡ ਗੱਲ ਕਰਾਤੀ ਏ।
ਆਏ ਹੋ, ਜਿੱਥੇ ਅੜ ਗਈ, ਅੜ ਗਈ।
ਮਿੱਤਰੋ, ਟਾਈਟ ਅਡਰ ਦਾ ਸੋਹਣਾ ਹਵਾਨਾ ਵੇਖੋ, ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਫੇਸ ਕੁਆਲਿਟੀ ਆ। ਕੱਦ ਕਾਠ ਗਾਵਾਂ ਦੇ ਬਹੁਤ ਪਿਆਰੇ। ਲੈ ਜਾਓ ਵੀਰ ਜੀ। ਬਹੁਤ ਸੋਹਣੀਆਂ ਦੋਵੇਂ ਗਾਵਾਂ। ਜੇ ਕੋਈ ਵੀਰ ਭਰਾ ਜੋੜਾ ਲੈ ਜਾਊਗਾ ਤਾਂ ਉਹਦਾ ਮੁੱਲ ਵਧੀਆ ਕਿੰਨਾ ਕੀਤਾ ਜਾਊਗਾ, ਦੱਸ ਕੇ। ਅਡਰ ਵੇਖੋ ਦੋਵਾਂ ਕਰਮਾਂ ਵਾਲੇ ਕਿੰਨੇ ਲੱਗੇ ਬਾਕਮਾਲ। ਇਹਦੇ ਮਗਰ ਵੱਛਾ ਹੀ ਹੈਗਾ?
ਇਹਦੇ ਮਗਰ ਵੀਰ ਜੀ ਵੱਛਾ ਹੀ।
ਦੋਵੇਂ ਗੱਭਰੂ ਹੈਗੇ।
ਹਾਂਜੀ, ਚੋਬਰ ਹੈ ਜੀ, ਚੋਬਰ।
ਚੋਬਰ, ਚੋਬਰ ਜਿਹਨੂੰ ਕਹਿੰਦੇ।
ਹਾਂਜੀ।
ਹਾਂਜੀ, ਇਹਦਾ ਕੀ ਕਰਨਾ ਮੁੱਲ
ਇਹ ਵੀ ਆਪਾਂ ਸੇਮ ਹੀ ਦੇ ਦਈਏ।
ਸੇਮ?
ਜੀ, ਬਹੁਤ ਵੱਛੀ, ਇਹ ਵੀ ਬਹੁਤ ਚੰਗੀ ਆ।
ਤੇ ਜੇ ਕੋਈ ਵੀ ਭਰਾ
ਜੋੜਾ ਲਊਗਾ ਕੋਈ, ਕਰ ਦਾਂਗੇ ਮਾਣ ਤਾਨ।
ਖੁੱਲ੍ਹਾ ਮਾਣ ਤਾਨ।
ਕਰ ਦਾਂਗੇ ਵੀਰ ਜੀ।
ਲਓ ਜੀ ਮਿੱਤਰੋ, ਇੱਕ ਵਾਰ ਫੇਰ ਝਾਤੀ ਮਾਰ ਲਓ, ਥਣ ਲੇਵਾ ਵੇਖੋ, ਸੋਹਣੇ ਥਣ ਲੱਗੇ ਆ ਤੇ ਸੋਹਣੇ ਸੋਹਣੇ ਅਡਰ ਤੇ ਫੇਸ ਕੁਆਲਿਟੀ ਵਿੱਚ ਦੋਵੇਂ ਬਾਕਮਾਲ ਨੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਲਾ ਲਓ ਫੋਨ ਸਾਰੇ ਮੇਰੇ ਭਰਾ।